ਪਰ ਅਕਲ ਬਦਾਮਾਂ ਨਾਲ ਆਉਂਦੀ ਹੈ, ਧੱਕੇ ਖਾ ਕੇ। ਜਿਸ ਬੰਦੇ ਨੇ ਜਿੰਨੀਆਂ ਠੋਕਰਾਂ ਜ਼ਿੰਦਗੀ 'ਚ ਜ਼ਿਆਦਾ ਖਾਧੀਆਂ, ਓਨਾ ਹੀ ਅਕਲ ਆਉਂਦੀ। ਜਿੰਨੀਆਂ ਮੁਸ਼ਕਲਾਂ 'ਚੋਂ ਲੰਘੋਗੇ ਨਾ, ਤੁਹਾਡੀ ਪਰਸਨੈਲਿਟੀ ਦਾ ਵਿਕਾਸ ਹੁੰਦਾ ਗੁਰਮੁਖੋ। ਤਕਲੀਫਾਂ 'ਚ ਜਿਹੜਾ ਬੰਦਾ ਨਹੀਂ ਲੰਘਦਾ, ਉਹਦਾ ਵਿਕਾਸ ਨਹੀਂ ਹੁੰਦਾ। ਜਿੰਨੇ ਛਿੱਤਰ ਖਾ ਕੇ, ਗਾਲਾਂ ਖਾ ਕੇ, ਕਈ ਬੰਦੇ ਕਹਿਣਗੇ ਮੈਨੂੰ ਕਮੈਂਟ ਕਰਦੇ ਨੇ, ਮੈਨੂੰ ਐਂ ਕਰਦੇ ਨੇ, ਕਰਨ ਦੇ, ਤੇਰੀ ਪਰਸਨੈਲਿਟੀ ਬਣ ਰਹੀ ਹੈ। ਝੱਲ ਜਾ, ਸਹਿਨਸ਼ੀਲਤਾ ਦੀ ਪਰਖ ਹੋ ਰਹੀ ਹੈ। ਬਰਦਾਸ਼ਤ ਕਰ ਸਕਦਾ ਹੈ? ਸਹਿਨਸ਼ੀਲਤਾ ਤੇਰੇ 'ਚ ਕਿੰਨੀ ਕੁ ਹੈ, ਸਬਰ ਕਿੰਨਾ? ਇੱਧਰ ਸੁਣੋ, ਸਬਰ ਕਿੰਨਾ ਹੈ, ਇਹੀ ਤੇ ਪਰਖ ਹੈ, ਕਸਵੱਟੀਆਂ ਹੈ। ਲੋਕ ਗੱਲਾਂ ਕਰਦੇ ਆ, ਲੋਕ ਐਂ ਕਹਿੰਦੇ, ਕਹਿਣ ਦੇ ਯਾਰ, ਫਿਰ ਕੀ ਹੋ ਗਿਆ, ਗੱਲਾਂ ਕਰਦੇ ਹੀ ਹੁੰਦੇ ਆ। ਜਿੰਨਾ ਕਰਨਗੇ, ਜਿੰਨਾ ਰੌਲਾ ਪਾਉਣਗੇ, ਜਿੰਨਾ ਵਿਰੋਧ ਕਰਨਗੇ, ਓਨਾ ਵਿਕਾਸ ਹੋਊ ਤੇਰਾ। ਵਿਰੋਧ ਦੇ ਨਾਲ ਹੀ ਵਿਕਾਸ ਹੁੰਦਾ ਹੈ। ਜੇ ਕੋਈ ਬੰਦਾ ਵਿਰੋਧ, ਜੇ ਧੂੜ ਉੱਡ ਰਹੀ ਹੈ, ਇਹਦਾ ਮਤਲਬ ਕੋਈ ਚੱਲ ਰਿਹਾ, ਕੋਈ ਚੱਲ ਰਿਹਾ। ਜੇ ਕੁੱਤੇ ਭੌਂਕ ਰਹੇ ਨੇ ਤੇ ਮਤਲਬ ਇਹ ਹੈ ਕੋਈ ਗਲੀ ਚੋਂ ਲੰਘ ਰਿਹਾ।